ਖਬਰ ਬਾਬਾ ਬਕਾਲਾ ਸਾਹਿਬ ਤੋਂ। ਸੰਤ ਮਾਝਾ ਸਿੰਘ ਕਰਮਜੋਤ ਮਾਡਲ ਸੀਨੀਅਰ ਸੈਕੰਡਰੀ ਸਕੂਲ ਬਾਬਾ ਬਕਾਲਾ ਸਾਹਿਬ ਵਿਖੇ ਖੂਨਦਾਨ ਕੈਂਪ ਲਗਾਇਆ ਗਿਆ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਸਾਹਿਬ ਜੀ ਦੇ ਚਾਰ ਸੌ ਸਾਲਾਂ ਪ੍ਰਕਾਸ਼ ਪੁਰਬ ਨੂੰ ਸਮਰਪਿਤ ਖੂਨਦਾਨ ਕੈਂਪ ਲਗਾਇਆ ਗਿਆ। ਲੋੜਵੰਦ ਪਰਿਵਾਰਾਂ ਨੂੰ ਫ੍ਰੀ ਰਾਸ਼ਨ ਦਿੱਤਾ ਗਿਆ। ਲੋੜਵੰਦ ਪਰਿਵਾਰਾਂ ਨੂੰ ਗੋਡਿਆਂ ਦੀ ਫ੍ਰੀ ਦਵਾਈ ਦਿੱਤੀ ਗਈ। ਪਰਿਵਾਰ ਦੇ ਬੱਚਿਆਂ ਦੀਆਂ ਫ੍ਰੀ ਐਡਮਿਸ਼ਨਾਂ ਤੇ ਫੀਸਾਂ ਦਾ ਪ੍ਰਬੰਧ ਕੀਤਾ ਗਿਆ। ਇਸ ਸਮੇਂ ਪਹੁੰਚੇ ਸਰਦਾਰ ਗੁਰਪ੍ਰਤਾਪ ਗੁਰਪ੍ਰਤਾਪ ਸਿੰਘ ਟਿੱਕਾ, ਸਾਬਕਾ ਐਮਐਲਏ ਬਲਜੀਤ ਸਿੰਘ, ਜਲਾਲ ਉਸਮਾ, ਸਰਦਾਰ ਤਜਿੰਦਰ ਸਿੰਘ ਅਠੌਲਾ ਆਦਿ ਹਾਜ਼ਰ ਸਨ। ਆਓ ਦੇਖਦੇ ਹਾਂ ਬੀਬੀਸੀ ਇੰਟਰਨੈਸ਼ਨਲ ਰੇਡੀਓ ਤੋਂ ਦਰਸ਼ਨ ਕੌਰ ਬਦਾਦਪੁਰ ਦੀ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਦਰਸ਼ਨ ਕੌਰ ਸਜਾਦਪੁਰ। ਅੱਜ ਅਸੀਂ ਪਹੁੰਚੇ ਹਾਂ ਸੰਤ ਮਾਝਾ ਸਕੂਲ, ਸੰਤ ਮਾਝਾ ਸਿੰਘ ਸਕੂਲ, ਜੋ ਕਿ ਇੱਥੇ ਕੈਂਪ ਲਗਾਇਆ ਗਿਆ ਵਾ, ਨਾਲ ਹੀ ਨਾਲ ਅੱਖਾਂ ਦਾ ਵੀ ਚੈੱਕਅਪ ਕਰਵਾਇਆ ਗਿਆ। ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਤੇ ਗੱਲਬਾਤ ਵੀ ਕਰਾਉਂਦੇ ਆ। ਹਾਂਜੀ, ਕੀ ਨਾਮ ਵੀਰ ਜੀ ਆਪਣਾ?
ਮੇਰਾ ਨਾਮ ਜੀ ਗੋਲਡੀ।
ਹਾਂਜੀ, ਕੈਮਰਾਮੈਨ ਨੂੰ ਕਹੋ।
ਸਮਾਂ ਚੱਲ ਰਿਹਾ ਵਾ, ਸਾਨੂੰ ਬਿਮਾਰੀ ਨਾਲ ਲੜਨਾ ਚਾਹੀਦਾ, ਬਿਮਾਰ ਨਾਲ ਨਹੀਂ। ਇਸੇ ਕਰਕੇ ਮੇਰਾ ਤਾਂ ਮੇਨ ਇਹੀ ਆ ਵੀ ਹਰ ਲੋੜਵੰਦ ਦੀ ਆਪਾਂ ਇਕਜੁੱਟ ਹੋ ਕੇ ਬਾਂਹ ਫੜੀਏ, ਜਿੰਨਾ ਵੀ ਹੋ ਸਕੇ ਕਿਸੇ ਗਰੀਬ ਦੀ ਮਦਦ ਕਰੀਏ। ਅੱਜ ਇਹਦੇ ਨਾਲ ਨਾਲ ਹੀ ਅਸੀਂ ਜੋ ਸਾਡੇ ਬਾਬਾ ਬਕਾਲਾ ਰਿਕਸ਼ੇ ਵਾਲੇ ਵੀਰ ਆ, ਕੁਛ ਗਰੀਬ ਪਰਿਵਾਰ ਆ, ਉਹਨਾਂ ਨੂੰ ਮਹੀਨੇ ਦਾ ਰਾਸ਼ਨ ਜਿਹੜਾ ਵਾ ਉਹ ਵੀ ਅੱਜ ਦਿੱਤਾ ਜਾਣਾ ਵਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਕਿਰਪਾ ਨਾਲ।
ਕਿਹਦੇ ਵੱਲੋਂ ਜੀ ਦਿੱਤਾ ਜਾਣਾ ਜਿਹੜਾ ਰਾਸ਼ਨ ਫ੍ਰੀ ਆ, ਉਹ ਕਿਹਦੇ ਵੱਲੋਂ ਦਿੱਤਾ ਜਾਣਾ?
ਇਹ ਇਹ ਸਭ ਭਈਆ ਜੀ ਲਾਓ। ਸਭ ਤੋਂ ਵੱਡੀ ਗੱਲ ਤਾਂ ਮੈਂ ਤੁਹਾਨੂੰ ਮੇਨ ਦੱਸ ਦਿੰਦਾ ਜੀ, ਕਿਸੇ ਵੀ ਸੰਸਥਾ ਕਮੇਟੀ ਤੇ ਕਿਸੇ ਸੱਜਣ ਕੋਲੋਂ ਕੋਈ ਪੇ ਨਹੀਂ ਆ, ਕੋਈ ਬਾਹਰੋਂ ਨਹੀਂ ਕੋਈ ਵੀ ਜਿਹੜਾ ਵਾ ਪੈਸਾ, ਕੋਈ ਵੀ ਸੰਸਥਾ ਕੋ ਕੋਈ ਅਸੀਂ ਬਾਹਰ ਕੋਈ ਸਾਡੀ ਸੰਸਥਾ ਨਹੀਂ ਆ, ਕੋਈ ਕੁਛ ਨਹੀਂ ਆ।
ਜੀ ਜੀ
ਮਤਲਬ ਜੇ ਤੁਸੀਂ ਕਹੋ ਵੀ ਸਾਨੂੰ ਬਾਹਰੋਂ ਇੱਕ ਰੁਪਈਆ ਸਾਡੇ ਅਕਾਊਂਟ 'ਚ ਆਇਆ ਵਾ ਜਾਂ ਕਿੱਦਾਂ ਵਾ, ਜਿੰਨੀ ਕੁ ਵੀ ਵੇਖੋ ਸਾਡੇ ਕੋਲ ਹਿੰਮਤ ਹੁੰਦੀ ਆ ਵੀ ਰਲ ਮਿਲ ਕੇ ਉਹ ਆਪ ਕਰੀਦਾ ਵਾ, ਕੋਈ ਅਸੀਂ ਕਿਸੇ ਨੂੰ ਬੰਨੀ ਨਹੀਂ ਆ ਵੀ ਤੁਸੀਂ ਸਾਨੂੰ ਮੰਥਲੀ ਨਾ ਦਿਓ। ਮੇਰਾ ਤਾਂ ਮੇਨ ਮੈਂ ਤਾਂ ਸੰਸਥਾਵਾਂ ਕਮੇਟੀਆਂ ਨੂੰ ਵੈਸੇ ਜੋ ਮੇਰੀ ਸੋਚ ਆ, ਸੌ ਦੇ ਵਿੱਚੋਂ ਪਚਾਨਵੇਂ ਪਰਸੈਂਟ ਤੇ ਅੱਜ ਕੱਲ੍ਹ ਦੇ ਸਮੇਂ 'ਚ ਖਾਣ ਪੀਣ ਦਾ ਸਾਧਨ ਬਣਾਇਆ ਲੋਕਾਂ ਨੇ।
ਜੀ।
ਮੈਂ ਇਹਨਾਂ ਨੂੰ ਤੇ ਜ਼ਿਆਦਾ ਜੋ ਮੋਟੀ ਮੱਤ ਮੇਰੀ, ਮੈਂ ਜਿੰਨੀ ਕੁ ਮੱਤ ਮੈਂ ਉਹਨਾਂ ਅੱਗੇ ਇਹ ਦੱਸਣਾ ਚਾਹੁੰਦਾ ਵੀ ਇਹ ਸੰਸਥਾਵਾਂ ਕਮੇਟੀਆਂ ਜ਼ਿਆਦਾਤਰ ਇਹਨਾਂ ਨੇ ਖਾਣ ਪੀਣ ਦਾ ਸਾਧਨ ਬਣਾਇਆ। ਹੁਣ ਸਾਡਾ ਮੇਰਾ ਟੀਚਾ ਇਹੋ ਆ, ਵੇਖੋ ਮੈਂ ਪਿੱਛੇ ਜੇ ਓਬਰਾਏ ਸਾਹਿਬ ਨੂੰ ਮਿਲਿਆ ਸੀ, ਉਹਨਾਂ ਨਾਲ ਮੈਂ ਜ਼ਿਕਰ ਕੀਤਾ ਸੀ, ਉਹਨਾਂ ਦੇ ਨਾ ਸੁਖਜਿੰਦਰ ਸਿੰਘ ਹੇਰ ਪੀਏ ਨੇ, ਉਹਨਾਂ ਨਾਲ ਮੇਰਾ ਜ਼ਿਕਰ ਹੋਇਆ ਸੀ ਫੇਸਬੁੱਕ ਰਾਹੀਂ। ਉਹਨਾਂ ਨੂੰ ਮੈਂ ਕਿਹਾ ਸੀ ਵੀ ਇੱਦਾਂ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਚਾਰ ਸੌ ਸਾਲਾ ਮਨਾਉਣਾ ਚਾਹੁੰਦੇ ਹਾਂ, ਮੈਨੂੰ ਕੀ ਤੁਸੀਂ ਕੋਈ ਥੋੜ੍ਹੀ ਹੈਲਪ ਕਰੋ ਕਿੱਦਾਂ। ਉਹ ਕਹਿੰਦੇ ਵੀ ਕੀ ਚਾਹੁੰਦਾ ਤੂੰ? ਮੈਂ ਕਿਹਾ ਵੇਖੋ ਪੈਸੇ ਦੀ ਨਹੀਂ, ਮੈਂ ਚਾਹੁੰਦਾ ਕੋਈ ਤੁਸੀਂ ਕਿਸੇ ਜ਼ਰੀਏ ਸਾਡੀ ਕੋਈ ਹੈਲਪ ਕਰੋ। ਕਹਿੰਦੇ ਵੀ ਆਪਰੇਸ਼ਨ ਚਿੱਟੇ ਮੋਤੀਏ ਦੇ ਦਸ ਜਿੰਨੇ ਵੀ ਕਰਾਉਣੇ ਕਰਵਾ ਲਾ। ਫਿਰ ਮੈਂ ਉਹਨਾਂ ਨੂੰ ਕਿਹਾ ਵੀ ਉਹਦੀ ਗਿਣਤੀ, ਕਹਿੰਦੇ ਵੀ ਅਨਲਿਮਟਿਡ। ਅਤੇ ਮੇਰਾ ਟੀਚਾ ਚਾਰ ਸੌ ਦਾ ਮੈਂ ਮਿੱਥਿਆ ਸੀ ਵੀ ਚਾਰ ਸੌ ਆਪਰੇਸ਼ਨ ਹਰ ਪਿੰਡਾਂ 'ਚ ਜਾ ਜਾ ਕੇ ਮੈਂ ਬਜ਼ੁਰਗ ਵੇਖੇ, ਉਹਨਾਂ ਨੂੰ ਜਿੱਥੇ ਜਿੱਥੇ ਮੈਨੂੰ ਬਜ਼ੁਰਗ ਮਿਲੇ ਆ ਲੋੜਵੰਦ, ਉਹ ਅੱਜ ਮਹਾਰਾਜ ਦੀ ਕਿਰਪਾ ਨਾਲ ਮੇਰੇ ਕੋਲ ਸੱਤ ਸੌ ਤੇਰਾਂ ਕਿ ਚੌਦਾਂ ਜਿਹੜੀ ਲਿਸਟ ਬਣ ਚੁੱਕੀ ਆ, ਜਿਹੜੇ ਆਪਰੇਸ਼ਨ ਅਸੀਂ ਹੁਣ ਤੱਕ ਕਰਵਾ ਚੁੱਕੇ ਆ।
ਇਹ ਫ੍ਰੀ ਹੋਣ ਡੇ ਆ ਜੋ ਵੀ?
ਬਿਲਕੁਲ, ਇਹਦਾ ਪੰਦਰਾਂ ਹਜ਼ਾਰ ਸੱਤ ਸੌ ਰੁਪਈਆ ਤੁਸੀਂ ਪ੍ਰਾਈਵੇਟ ਹਸਪੀਟਲ ਤੋਂ ਆਪਰੇਸ਼ਨ ਹੋਣ ਡੇ ਆ। ਜੈ ਕਮਲ ਅੱਖਾਂ ਦਾ ਇਹਦੀ ਸਾਰੀ ਜਿਹੜੀ ਸੇਵਾ ਵਾ ਇਹ ਬੋਪਾ ਰਾਏ ਓਬਰਾਏ ਸਾਹਿਬ ਦੀ ਆ। ਇੱਕ ਰੁਪਈਆ ਕਿਸੇ ਵੀ ਸੰਸਥਾ, ਕੋਈ ਬਾਹਰੋਂ ਡੋਨਰ ਕੋਈ ਕਹਿ ਦੇ ਵੀ ਹਾਂ ਵੀ ਮੈਂ ਤੇਰੇ ਅਕਾਊਂਟ 'ਚ ਦਸ ਰੁਪਈਏ ਉਹ ਦਿਨ ਪਾਏ ਸੀ, ਅਸੀਂ ਕਿਸੇ ਦਾ ਕੋਈ ਹਿਸਾਬ ਨਹੀਂ ਦੇਣਾ। ਜੋ ਵੀ ਆ ਸਭ ਕੁਝ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਕਿਰਪਾ ਨਾਲ ਹੋ ਰਿਹਾ ਵਾ। ਆ ਵੀ ਜੋ ਕੁਝ ਵੀ ਆ, ਇਹ ਜਿਹੜਾ ਅੱਜ ਕੈਂਪ ਲਾਇਆ, ਮੈਂ ਤੁਹਾਨੂੰ ਸਭ ਤੋਂ ਵੱਡੀ ਗੱਲ ਦੱਸਣਾ ਚਾਹੁੰਦਾ ਵਾਂ। ਜ਼ਿਆਦਾਤਰ ਲੋਕ ਕੈਂਪ ਲਾਉਣ ਲੱਗਿਆਂ ਪਿੰਡਾਂ 'ਚੋਂ ਉਗਰਾਹੀ ਕਰਦੇ ਆ, ਬਾਹਰ ਫੋਨ ਕਰਦੇ ਆ ਵੀ ਅਸੀਂ ਕੈਂਪ ਲਾ ਰਹੇ ਹਾਂ, ਸਾਨੂੰ ਸੇਵਾ ਭੇਜੋ।
ਜੀ।
ਇਹ ਜੋ ਕੈਂਪ ਲੱਗਾ ਵਾ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇਹਦੇ ਵਿੱਚ ਇੱਕ ਰੁਪਈਆ ਨਹੀਂ, ਅਸੀਂ ਸਿਰਫ ਆਪਣੀਆਂ ਦੁਕਾਨਾਂ ਦੇ ਸ਼ਟਰ ਸੁੱਟ ਕੇ ਇੱਥੇ ਆਏ ਆ।
ਜੀ।
ਇਹਨਾਂ ਨੇ ਹੀ ਸਾਨੂੰ ਜੋ ਫਰੂਟ ਆ, ਜੋ ਵੀ ਸਾਰੀ ਸਹੂਲਤਾਂ ਇਹਨਾਂ ਨੇ ਦਿੱਤੀਆਂ ਵਾ।
ਜੀ।
ਇੱਕ ਰੁਪਈਆ ਵੀ, ਜ਼ਿਆਦਾਤਰ ਜਿੰਨੇ ਵੀ ਕੈਂਪ ਲੱਗਦੇ, ਮੈਂ ਅੱਖਾਂ ਦੇ ਹੁਣ ਤੱਕ ਪੰਜ ਕੈਂਪ ਲਾਏ, ਉਹਦੇ ਵਿੱਚ ਮੇਰਾ ਇੱਕ ਰੁਪਈਆ ਨਹੀਂ ਲੱਗਾ। ਮੈਂ ਤੁਹਾਨੂੰ ਕਹੀ ਜਾਵਾਂ ਜੀ ਅਸੀਂ ਬੜੇ ਪੈਸੇ ਖਰਚ ਤੇ, ਉਹ ਸਿਰਫ ਸਭ ਡਾਕਟਰਾਂ ਕੋਲ ਲਈਦਾ ਹੈ।
ਜੋ ਵੀਰ ਡਾਕਟਰਾਂ ਦੀ ਟੀਮ ਆਈ ਆ ਜਾਂ ਕੈਂਪ ਲਗਾਇਆ ਗਿਆ ਵਾ, ਉਹ ਫੇਰ ਵੀ ਖਰਚਾ ਆਉਂਦਾ, ਤੁਹਾਨੂੰ ਵੀ ਪਤਾ ਹਰ ਇੱਕ ਉਹ।
ਨਹੀਂ, ਖਰਚਾ ਭੈਣ ਜੀ ਸਿਰਫ ਇਹਨਾਂ ਨੂੰ ਸਪਸ਼ਟ ਸੁਣੋ ਮੇਰੀ ਗੱਲ, ਖਰਚਾ ਜਿਹੜਾ ਆਉਂਦਾ ਵੇਖੋ, ਇਹਨਾਂ ਨੂੰ ਪ੍ਰਸ਼ਾਦਾ ਛਕਾਉਣਾ, ਉਹ ਵੀ ਮੈਂ ਗੁਰਦੁਆਰਿਓਂ ਦਾਲ ਦੀ ਬਾਲਟੀ ਭਰਾ ਲਿਆਉਣੀ ਜੀ।
ਜੀ।
ਤੁਹਾਨੂੰ ਮੈਂ ਕਹੀ ਜਾਵਾਂ, ਮੈਂ ਫੜਾਂ ਕੋਲੋਂ ਲਾ ਕੇ ਕਹੀ ਜਾਵਾਂ ਮੇਰਾ ਖਰਚਾ ਬੜਾ ਆ ਗਿਆ। ਮੈਂ ਇਹੋ ਹੀ ਤਾਂ ਲੋਕਾਂ ਨੂੰ ਜਾਗਰਤ ਕਰਨਾ ਚਾਹੁੰਦਾ ਵਾਂ, ਇਹੋ ਜਿਹੇ ਕੈਂਪ ਲਾਇਆ ਕਰੋ, ਕਿਸੇ ਗਰੀਬ ਦੀ ਲੋੜਵੰਦ ਦੀ ਬਾਂਹ ਫੜੋ। ਥਾਂ ਥਾਂ ਤੇ ਇਹੋ ਜਿਹੇ ਕੈਂਪ ਲੱਗਣੇ ਚਾਹੀਦੇ ਆ। ਜਿਹੜੇ ਬਾਹਰ ਤੁਸੀਂ ਬਾਹਰ ਲੋਕਾਂ ਨੂੰ ਮੈਸੇਜ ਕਰਦੇ ਆ ਇੰਨੇ ਪੈਸੇ ਭੇਜੋ, ਅਸੀਂ ਆਹ ਕਰਨਾ ਉਹ ਕਰਨਾ ਵਾ, ਉਹ ਸਭ ਫਰੋਡ, ਸੌ ਦੇ ਵਿੱਚੋਂ ਪਚਾਨਵੇਂ ਪਰਸੈਂਟ ਫਰੋਡ ਆ।
ਜੀ।
ਇਹ ਮੈਂ ਸਭ ਨੂੰ ਨਹੀਂ ਕਹਿਣਾ, ਭਗਤ ਪੂਰਨ ਸਿੰਘ ਜੀ ਨੇ ਵੀ ਮੰਗ ਕੇ ਹੀ ਸਾਰਾ ਕੁਝ ਕੀਤਾ, ਪਰ ਪੰਜ ਪਰਸੈਂਟ ਹੈਗੇ ਆ। ਇੱਕ ਗਰੀਬ ਬੰਦੇ ਲਈ ਜਿਹੜਾ ਇੱਕ ਸ਼ਖਸ ਤੁਰਦਾ ਵਾ ਨਾ, ਉਹ ਸਾਈਕਲ ਤੋਂ ਤੁਰਦਾ ਵਾ, ਅੱਜ ਉਹ ਇੰਡੈਵਰ ਤੇ ਬੈਠਾ ਵਾ, ਗਰੀਬ ਫੇਰ ਉੱਥੇ ਦਾ ਉੱਥੇ ਹੀ ਆ।
ਜੀ, ਉੱਥੇ ਦਾ।
ਕਿਹੜੀ ਗੱਲੋਂ? ਉਹਦਾ ਕਾਰਨ ਇਹੋ ਹੀ ਆ ਵੀ ਅਸੀਂ ਲੋਕ ਆਪਣੇ ਹੱਥੀਂ ਸੇਵਾ ਨਹੀਂ ਕਰਦੇ। ਅਸੀਂ ਸਾਡੇ ਕੋਲ ਕੋਈ ਆਉਂਦਾ, ਹਾਂ ਗੋਲਡੀ ਤੂੰ ਕੁਛ ਕਰਨਾ ਵਾ, ਉਹ ਯਾਰ ਮੇਰੇ ਵੱਲੋਂ ਪੰਜ ਲੈ, ਮੇਰੇ ਵੱਲੋਂ ਦਸ ਲੈ, ਕਿਹੜੀ ਗੱਲੋਂ? ਤੁਹਾਨੂੰ ਮਹਾਰਾਜ ਨੇ ਦੋ ਹੱਥ ਦਿੱਤੇ ਆ। ਮੇਰਾ ਤੇ ਇਹੋ ਹੀ ਆ ਵੀ ਜਿਹੜੀ ਸੇਵਾ ਵਾ ਨਾ ਕਰੋ, ਇਕਜੁੱਟ ਹੋ ਗਿਆ। ਅੱਜ ਮੈਂ ਆਹ ਸਾਰੇ ਮੇਰੇ ਹੱਥ ਵਾ, ਮੈਂ ਇਹਨਾਂ ਦੇ ਨਾਲ ਇਕਜੁੱਟ ਹੋ ਕੇ ਸੇਵਾ ਕਰਨਾ। ਸਾਰਿਆਂ ਨੂੰ ਇਹੋ ਹੀ ਚਾਹੁੰਦਾ ਵੀ ਤੁਸੀਂ ਇਕਜੁੱਟ ਹੋ ਕੇ ਹੱਥੀਂ ਸੇਵਾ ਕਰੋ, ਜਿੰਨੀ ਵੀ ਹੋਵੇ। ਡੋਨੇਟ ਨਾ ਕਿਸੇ ਨੂੰ ਜਿਹੜਾ ਵਾ ਨਾ ਪੈਸਾ ਨਹੀਂ, ਹੱਥੀਂ ਸੇਵਾ ਇਕਜੁੱਟ। ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਅਸੀਂ ਕੀ ਹੋਇਆ, ਕਿੱਥੇ ਲੱਗਾ, ਕਿੱਦਾਂ ਹੋਇਆ, ਬਸ ਇੰਨਾ ਹੀ।
ਤੁਹਾਡਾ ਕਹਿਣ ਦਾ ਭਾਵ ਇਹ ਆ ਕਿ ਜੋ ਆਪਾਂ ਬਾਈ ਹੈਂਡ ਹੀ ਕੈਸ਼ ਕਿਸੇ ਕੋਲ ਲੈਂਦੇ, ਉਹ ਟੀਮ ਨੂੰ ਨਾਲ ਲਿੱਤਾ ਜਾਵੇ, ਉਹਦੇ ਨਾਲ ਨਾਲ ਹੀ ਸਾਰੀ ਸੇਵਾ ਕੀਤੀ ਜਾਵੇ, ਕਿ ਯਾਨੀ ਕਿ ਇੱਕ ਜਾਣੇ ਤੇ ਹੀ ਡਿਪੈਂਡ ਨਹੀਂ ਕੀਤਾ ਜਾਵੇ ਕਿ ਉਹਨੂੰ ਬਾਈ ਹੈਂਡ ਪੈਸੇ ਆਪਾਂ ਦਈਏ।
ਉਹਦੇ ਬਿਲਕੁਲ ਬਿਲਕੁਲ ਨਹੀਂ ਕੀਤਾ ਜਾਣਾ ਬਿਲ ਪੈਸੇ ਦਾ ਤੇ ਵੇਖੋ ਮੇਨ ਮੈਂ ਤੁਹਾਨੂੰ ਆ ਮੇਨ ਇਸ ਦੇ ਕੈਂਪ ਤੋਂ ਹੀ ਦੱਸਤਾ ਵਾ ਵੀ ਇਹਦਾ ਕੋਈ ਵੀ A to Z ਇੱਕ ਰੁਪਈਏ ਦਾ ਖਰਚਾ ਨਹੀਂ ਸਾਡਾ ਹੈਗਾ।
ਜੀ।
ਇਹਨਾਂ ਦੀ ਟੀਮ ਨੇ ਹੀ ਸਾਰਾ ਕੁਝ ਕੀਤਾ ਵਾ।
ਜੀ।
ਅਸੀਂ ਇਹਨਾਂ ਨੂੰ ਬਲੱਡ ਬਲੱਡ ਦੀ ਵੀ ਸੁਣ ਲਓ, ਬਲੱਡ ਵੀ ਜਦੋਂ ਸਾਨੂੰ ਜ਼ਰੂਰਤ ਪੈਂਦੀ ਇਹਨਾਂ ਵੱਲੋਂ ਸਾਨੂੰ ਦੱਸਿਆ ਗਿਆ ਵਾ ਵੀ ਤੁਸੀਂ ਹਨੇਰੇ ਸਵੇਰੇ ਜਦੋਂ ਵੀ ਸਾਨੂੰ ਕਾਲ ਕਰੋ।
ਤੁਸੀਂ ਕੀ ਸੰਦੇਸ਼ਾ ਦੇਣਾ ਚਾਹੁੰਦੇ ਆਮ ਜਨਤਾ ਨੂੰ, ਆਮ ਪਬਲਿਕ ਨੂੰ ਕੀ ਸੰਦੇਸ਼ਾ ਦੇਣਾ ਚਾਹੁੰਦੇ ਹੋ?
ਜਿੰਨੇ ਵੀ ਕੈਂਪ ਮੇਨ ਤੇ ਵੇਖੋ ਜੀ, ਸਭ ਤੋਂ ਵੱਡੀ ਗੱਲ ਤੇ ਮੈਂ ਇਹ ਕਹਿਣਾ ਚਾਹੁੰਦਾ ਵੀ ਇਕਜੁੱਟ ਹੋ ਕੇ ਜਿਹੜਾ ਇਹ ਔਖੀ ਘੜੀ ਚੱਲਣ ਡਈ ਆ, ਹਰ ਇੱਕ ਲੋੜਵੰਦ ਦੀ ਵੇਖੋ, ਹਰ ਦਿਨ ਨੂੰ ਆਖਰੀ ਸਮਝੋ, ਪਤਾ ਨਹੀਂ ਕਿਹੜੇ ਵੇਲੇ ਜਿਹੜਾ ਵਾ ਕਦੋਂ ਆਵਾਜ਼ ਪੈ ਜਾਣੀ ਹੈ।
ਜੀ।
ਇਸ ਲਈ ਇਕਜੁੱਟ ਹੋ ਕੇ ਹਰ ਇੱਕ ਲੋੜਵੰਦ ਦੀ ਬਾਂਹ ਜ਼ਰੂਰ ਫੜੋ ਤੇ ਬਿਮਾਰ ਨਾਲ ਜਿਹੜਾ ਨਾ ਲੜੋ, ਬਿਮਾਰੀ ਨਾਲ ਲੜੋ।
ਜੀ।
ਤੇ ਬਸ ਮੈਂ ਇਹੀ ਕਹਿਣਾ ਚਾਹੁੰਦਾ ਜੀ ਬਸ।
ਕੀ ਨਾਮ ਵੀਰ ਜੀ?
ਹਾਂ, ਮੇਰਾ ਨਾਮ ਜਸਪਾਲਪ੍ਰੀਤ ਸਿੰਘ ਗੋਲਡੀ ਅਠੌਲਾ।
ਹਾਂਜੀ, ਇਹ ਸਨ ਜਸਪਾਲ ਸਿੰਘ ਜੋ ਕਿ ਕਹਿ ਕਿ ਕੋਈ ਸੋਚ ਜਾਂ ਪੰਜ ਪਰਸੈਂਟ ਵਾ ਜਿਹੜੀਆਂ ਉਹ ਸੇਵਾ ਕਰਦੀਆਂ ਵਾ, ਬਾਕੀ ਇੱਕ ਸਿਰਫ ਇਹਨਾਂ ਨੇ ਪੈਸੇ ਹੀ ਖਾਣ ਦਾ ਮੁੱਦਾ ਬਣਾਇਆ। ਦੂਸਰੀ ਗੱਲ ਇਹ ਆ ਕਿ ਤੁਸੀਂ ਸੇਵਾ ਕਰਨੀ ਆ ਤੇ ਇੱਕ ਗਰੁੱਪ ਬਣਾ ਲਓ, ਉਹਦੇ ਨਾਲ ਹੀ ਗਰੁੱਪ ਦੇ ਨਾਲ ਕੀ ਹੋਊਗਾ ਕਿ ਆਪਾਂ ਬਾਈ ਹੈਂਡ ਸੇਵਾ ਕਰਾਂਗੇ, ਉਹਦੇ ਨਾਲ ਆਪਾਂ ਨੂੰ ਵੀ ਸੰਤੁਸ਼ਟੀ ਮਿਲੀ ਆ, ਮਿਲੂਗੀ। ਤੇ ਹੁਣ ਵੀਰ ਵੀ ਇਹ ਜਿਹੜੇ ਹੈਗੇ ਆ, ਤੁਸੀਂ ਨਾਮ ਹੀ ਸੁਣ ਲਿਆ ਹੋਣਾ ਵਾ, ਤੇ ਇਹ ਬਹੁਤ ਪਹਿਲਾਂ ਵੀ ਸੇਵਾ ਕਰਦੇ ਆ, ਕਿਉਂਕਿ ਅਸੀਂ ਆਮ ਫੇਸਬੁੱਕ ਤੇ ਵੀਰ ਨੂੰ ਵੇਖਦੇ ਆ, ਕਦੀ ਇਹ ਗਰੀਬਾਂ ਦੇ ਵਿੱਚ ਜਾ ਕੇ ਵਿਚਰਦੇ ਆ। ਬਹੁਤ ਹੀ ਇਹੋ ਜਿਹੇ ਲੋਕ ਜਿਹੜੇ ਆ ਬਹੁਤ ਘੱਟ ਵਾ, ਕਿਉਂਕਿ ਜਿਹੜੇ ਇਸ ਟਾਈਮ ਵੀਰ ਤੁਸੀਂ ਵੇਖ ਰਹੇ ਹੋ ਚਲ ਗਏ। ਹਾਂਜੀ, ਉਹ ਜੋ ਉਹਨਾਂ ਨੇ ਬਾਈਟ ਦਿੱਤੀ ਆ, ਤੇ ਬਾਕੀ ਆ ਡਾਕਟਰਾਂ ਦੀ ਟੀਮ ਆਈ ਆ, ਆਪਾਂ ਤੁਹਾਨੂੰ ਇਹ ਵੀ ਦਿਖਾਲਦੇ ਆ ਕਿ ਜੋ ਅੱਜ ਕੈਂਪ ਲਗਾਇਆ ਗਿਆ, ਇਹ ਵੀਰ ਦੀ ਹੀ ਮਿਹਰਬਾਨੀ ਹੈ ਜੋ ਡਾਕਟਰਾਂ ਦੀ ਟੀਮ ਤੇ ਬਲੱਡ ਜੋ ਵੀ ਇੱਥੇ ਦਾਨ ਹੋ ਰਿਹਾ ਵਾ, ਇਹ ਸਿਰਫ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਕਿਰਪਾ ਤੇ ਉਸ ਮੇਰੇ ਵੀਰ ਦੀ ਕਿਰਪਾ ਆ, ਜੋ ਕਿ ਪਹਿਲਾਂ ਵੀ ਕਾਫੀ ਇਹ ਸੇਵਾ ਕਰਦੇ ਆ ਤੇ ਇੱਕ ਮਹਾਰਾਜ ਬਾ- ਗੁਰੂ ਦੀ ਧਰਤੀ ਤੇ ਬੈਠੇ ਆ ਤੇ ਬਹੁਤ ਗੁਰੂ ਦਾ ਓਟ ਆਸਰਾ ਲੈ ਕੇ ਇੱਕ ਸੇਵਾ ਕਰਦੇ ਆ, ਤੇ ਨਾਲ ਹੀ ਬਾਬੇ ਪਾਲਾ ਜੀ ਦੀ ਬਹੁਤ ਕਿਰਪਾ ਵਾ ਇਹਨਾਂ ਤੇ। ਤੇ ਤੁਸੀਂ ਵੇਖ ਸਕਦੇ ਹੋ ਅੱਜ ਵੀ ਜੋ ਇਹ ਵੀਰ ਨੇ ਕੈਂਪ ਲਗਾਇਆ ਗਾ ਤੇ ਬਹੁਤ ਇੱਥੇ ਇਕੱਠ ਤੁਹਾਨੂੰ ਵੇਖਣ ਲਈ ਮਿਲ ਮਿਲ ਰਿਹਾ, ਤੇ ਨਾਲ ਸੰਗਤਾਂ ਜੋ ਆਉਂਦੀਆਂ ਜਾਂਦੀਆਂ, ਮਰੀਜ਼ ਜੋ ਵੀ ਆ, ਇੱਥੇ ਇੱਕ ਗੁਰੂ ਦਾ ਘਰ ਸਮਝ ਕੇ ਹੀ ਇੱਥੇ ਕੋਈ ਮਤਲਬ ਇਹ ਨਹੀਂ ਆ ਨਿੰਦ ਵਿਚਾਰ ਨਹੀਂ ਆ ਕੋਈ ਵੀ। ਤੁਸੀਂ ਵੇਖ ਸਕਦੇ ਹੋ ਕਿ ਗਰੀਬ ਅਮੀਰ ਵਾਸਤੇ ਸਾਰਾ ਇੱਕ ਹਿਸਾਬ ਦਾ ਲੰਗਰ ਹੀ ਆ, ਜੋ ਕਿ ਅੱਜ ਮੇਰੇ ਵੀਰ ਨੇ ਖੂਨ ਦਾ ਲਗਾਇਆ। ਧੰਨਵਾਦ।